ਮੈਂ ਅੱਜ ਦੀ ਗਰਾਊਂਡ ਚ ਗਿਆ ਖੇਡਣ ਵਾਲੀਬਾਲ ਮੇਰਾ ਨਾਮ ਗੁਰਕਿਰਤ ਸਿੰਘ ਪਿੰਡ ਮੇਰਾ ਅਵਾਨ ਮੈਂ ਖੇਡਣ ਗਿਆ ਹਾਂ ਗੁਰਬਾਲੀਬਾਲ ਖੇਡਣ ਗਏ ਸਾਰੇ ਜਣੇ ਉਹ ਜੋਤ ਮੁੰਡਾ ਵੀ ਜਿੱਤੇ ਗੋਲੀ ਵੱਜੀ ਉਹ ਵੀ ਗਿਆ ਮੇ ਨਾਲ ਵਾਲੀਬਾਲ ਖੇਡਣ ਇਹ ਪਿੰਡ ਆ ਇਹ ਆ ਇਹਨਾਂ ਦੀ ਕਿਤੇ ਆਪਸੀ ਕੋਈ ਕੁਕੂ ਮਮਾਈ ਹੈ ਕਿਤੇ ਤੁਹਾਡੇ ਨਾਲ ਕੋਈ ਹੋਈ ਨਹੀਂ ਅਸੀਂ ਵਿੱਚ ਛਡਾਉਣ ਪਏ ਰਹਿਣ ਦੋ ਰਹਿਣ ਦੋ ਉਹਨੇ ਉਹਨੇ ਮੇਰੇ ਤੱਕਾ ਮਾਰ ਗਿਆ ਪਹਿਲਾਂ ਕਿੰਨੇ ਕਿੰਨੇ ਮੇਰਾ ਭੰਦੇ ਨੇ ਆਡੇ ਪਿੰਡ ਵਾਲਾ ਸਰਪੰਚ ਜਿਹੜਾ ਬਣਿਆ ਆ ਕੀ ਤੇ ਕੇਵਲ ਜਿਹੜਾ ਸਾਡੇ ਪਿੰਡ ਦਾ ਆਡੇ ਜਿਹੜਾ ਪਿੰਡ ਜਿਹੜਾ ਕੇਵਲ ਉਹਨੇ ਪਿਸਤੌਲ ਫੜਿਆ ਸੀ ਉਹ ਲੋਕ ਪੁਲਿਸ ਮੁਲਾਜ਼ਮ ਸੀ ਪਹਿਲਾਂ ਹੁਣ ਰਿਟਾਇਰ ਹੋਇਆ ਹੋ ਤੇ ਇੱਕ ਪੁੱਤ ਦੂਜੇ ਨੇ ਮੰਨੇ ਨੇ ਰਫਲ ਫੜੀ ਇਹਨਾਂ ਦੇ ਨਾਲ ਕੋਈ 20 ਜਣੇ ਹੋਰੀ ਨੇ ਸਾਰਿਆਂ ਕੋ ਹਥਿਆਰੀ ਮਾਰੂ ਹਥਿਆਰੀ ਇਹਨਾਂ ਕੋ ਦਤਾ ਦੇ ਰਫਲ ਰਨਾ ਬਈ ਰਵੀ ਇਹ ਹਥਿਆਰੀ ਰਵੀ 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 ਨਾਲ ਹੀ ਇਹਦਾ ਮੁੰਡਾ ਮੰਨੇ ਦਾ ਬੱਗੋ ਨਾਲ ਹੀ ਸੱਤੇ ਦੇ ਦੋਵੇਂ ਮੁੰਡੇ ਨਾਲ ਹੀ ਸੱਤੇ ਕਿਸ ਨਾਲ ਇਹਨਾਂ ਮੇਰੇ ਉਹ ਦੂਜਾ ਪੱਕੇ ਵੱਲ ਨੇ ਮੇਰੇ ਇਸੇ ਪਾਟ ਦੀ ਗੋਲੀ ਮਾਰੀ ਇੱਕ ਇੱਥੇ ਮਾਰੀ ਦੇ ਇੱਕ ਇੱਥੇ ਮਾਰੀ ਮੰਨੇ ਨੇ ਇੱਥੇ ਮਾਰੀ ਇੱਕ ਇੱਥੇ ਨੜਾ ਜ ਮਾਰੀ ਮੰਨੇ ਨੇ ਮੇਰੇ ਮੰਨੇ ਨੇ ਮੇਰੇ ਨਾਲ ਕਰਕੇ ਫੈਰ ਕੱਢਿਆ ਮੰਨੇ ਦਾ ਫੈਰ ਮਿਸ ਹੋ ਗਿਆ ਇੱਧਰ ਤਿੰਨ ਤਿੰਨ ਫੈਰ ਇੱਕ ਫੈਰ ਇੱਧਰ ਮਾਰਿਆ ਉਹਨਾਂ ਇੱਕ ਦੋ 1 2 ਵਜੇ ਇੱਕ ਇੱਕ ਉਹਦੇ ਮਾਰਿਆ ਦੋ ਦੋ 15 ਰੁਪਏ ਕੋਦੇ ਮਾਰਿਆ ਤੇ ਉਹਨਾਂ ਦੇ ਪਿਛੇ ਇੱਕੇ ਸੱਤ ਫੈਰ ਮਿਸ ਹੋਏ ਪੂਰੀ ਉਹਨਾਂ ਫਾਇਰਿੰਗ ਕੀਤੀ ਪਿੰਡਾਂ ਦੀ ਗੋਲੀ ਮਾਰੀ ਗੋਲੀ ਉਹਨਾਂ ਮਾਰੀ ਵੀ ਉਹਨਾਂ ਦੇ ਜਿਹੜੇ ਘਰ ਦੇ ਕੋ ਰਾਹ ਹੁੰਦਾ ਨਾ ਉਹ ਰਾਹ ਬਣਿਆ ਸੜਕ ਓਹ ਡੇਟਾ ਮੰਡਰਗੇ ਤਾਂ ਵੀ ਇਹ ਸੜਕ ਤੇ ਤੂੰ ਕੀ ਤਹੀ ਕੋ ਲੈਣ ਆਏ ਜੀ ਇਹ ਹੜੇ ਘਰ ਨੂੰ ਰਾਹ ਜਾਂਦਾ ਅੰਦਰ ਇਹ ਸੜਕ ਬਣੀ ਆ ਤੇ ਫੇਰ ਇਹ ਇੱਥੇ ਜਿਹੜਾ ਮਰਜੀ ਨਾ ਕਰ ਸਕਦਾ ਆਂਦਾ ਫੇਰ ਹੁਣ ਨਾ ਕਿਉਂ ਰਹਾ ਇਹ ਹੁਣ ਇਹਦਾ ਕਹਿਤਾ ਗੋਲੀ ਮਾਰੀ ਗੋਲੀ ਮਾਰੀ ਕਿੰਨੇ ਮਾਰੀ ਗੋਲੀ ਜਿਹੜੇ ਸਰਪੰਚ ਨੇ ਪਿੰਡ ਦੇ ਉਹਨਾਂ ਮਾਰੀਆਂ ਸਾਡੇ ਬੂਹੇ ਆ ਗਿਆ ਇਹ ਢੱਕਿਆ ਉਹਨਾਂ ਸਿੱਧੀਆਂ ਗੋਲੀਆਂ ਚਲਾਈਆਂ ਕਿੰਨੇ ਜਣੇ ਸੀ ਉਹ 6-7 ਜਣੇ ਅੱਛਾ ਪਿੰਡ ਦਾ ਸਰਪੰਚ ਨੇ ਹੋਰ ਨਾਲ ਤੋਂ ਬਾਕੀ ਉਹਨਾਂ ਦੇ ਭਰਾ ਤੁਹਾਡਾ ਕੀ ਨਾਮ ਮੇਰਾ ਨਾਮ ਲਵਜੋਤ ਸਿੰਘ ਲਵਜੋਤ ਕਿੰਨੇ ਜਣੇ ਚੱਕ ਨਹੀਂ ਹੋਏ ਬੰਦੇ ਤਿੰਨ ਹਾਂਜੀ ਤਿੰਨ ਜਣੇ ਮੇਰਾ ਨਾਮ ਰਾਜੀਵ ਸਿੰਘ ਜੀ ਰਾਜੀਵ ਸਿੰਘ ਰਾਜੀਵ ਸਿੰਘ ਦੀ ਪਿੰਡ ਵਾਂਚ ਚ ਚੱਲੀਆਂ ਗੋਲੀਆਂ ਕਿੰਨੇ ਜਾਣੇ ਜਖਮੀ ਹੋਇਆ ਕੀ ਸੀ ਸਾਰਾ ਮਾਮਲਾ ਇਹ ਮਾਮਲਾ ਸਾਰਾ ਆ ਐਪੀ ਆਪਾਂ ਸਾਰੇ ਮੁੰਡੇ ਮੇਰੇ ਚਾਚੇ ਤਾਏ ਆਂਦੇ ਸਭ ਗਰਾਊਂਡ ਚ ਖੇਡਣਦੇ ਸੀ ਤੇ ਗਰਾਊਂਡ ਚ ਖੇਡਦੇ ਖੇਡਦੇ ਜਦੋਂ ਇਹ ਘਰ ਨੂੰ ਆਏ ਤੇ ਘਰ ਆਣ ਕੇ ਜਸਟੇ ਖਲੋਤੇ ਹੀ ਆ ਜੀ ਤੇ ਸਾਰੇ ਜਾਣੇ ਆਪਜੀ ਗੱਲਾਂ ਗੁੱਲਾਂ ਮਾਰਨਦੇ ਆ ਤੇ ਇਹ ਮਗਰੋਂ ਦੋ ਗੱਡੀਆਂ ਭਰ ਕੇ ਆਈਆਂ ਨੇ ਇਹ ਇੱਕ ਆਇਆ ਵਾ ਕੇਵਲ ਤੇ ਮਨਾ ਸਰਪੰਚ ਉਹਦਾ ਮੁੰਡਾ ਤੇ ਇੱਕ ਉਹਦੇ ਜਵਾਈ ਦੋ ਜਵਾਈ ਤੇ ਘੜਕੀਆਂ ਦੇ ਬੰਦੇ ਨੇ ਤੇ ਨਾਲ ਹੋਰ ਨੇ ਦੋ ਤਿੰਨ ਜਾਣੇ ਸਾਰੇ ਜਣੇ ਆਣ ਕੇ ਉਹਨਾਂ ਨੇ ਅੰਨੇ ਵਾ ਗੋਲੀ ਚਲਾਤੀ ਆ ਨਾ ਕਿ ਦੀ ਗੱਲ ਸੁਣੀ ਆ ਨਾ ਕਿ ਦੀ ਕਾ ਕੀਤਾ ਠੀਕ ਆ ਇੱਕ ਮੇਰੇ ਡਾ ਪਰ ਸਾਦੇ ਵਜੀ ਕੁਲਦੀਪ ਸਿੰਘ ਦੇ ਤੇ ਇੱਕ ਮੇਰਾ ਭਰਾ ਨੇ ਦੋ ਗੁਰਕੇ ਸਿੰਘ ਤੇ ਲਵਜੋ ਸਿੰਘ ਉਹਨਾਂ ਨੇ ਮੇਰੇ ਤੇ ਵੀ ਚਲਾਈ ਆ ਪਰ ਮੈਂ ਕਿ ਭੱਜ ਕੇ ਜਿਹੜਾ ਗੇਟ ਦੇ ਪਰਲੇ ਬੰਨੇ ਹੋਗਾ ਤੇ ਮੇਰੇ ਵੱਜਨ ਤੋਂ ਰਹਿ ਗਈ ਠੀਕ ਆ ਇੱਕ ਮੇਰਾ ਨਾਲ ਹੋਰ ਆ ਮੇਰਾ ਭਰਾ ਚਲਬੀ ਸਿੰਘ ਉਹਦੇ ਵੀ ਮਾਰ ਦੇਣ ਲੱਗੇ ਸੀ ਉਹ ਵੀ ਬੜਾ ਮੁਸ਼ਕਿਲ ਨਾਲ ਭਜਿਆ ਤੇ ਇਹਨਾਂ ਤਿੰਨਾਂ ਦੇ ਨਾਲ ਵੱਜ ਕੇ ਜ਼ਖਮੀ ਹੋ ਗਏ ਨਹੀਂ ਹਾਂ ਜੀ ਤਿੰਨ ਜਣੇ ਹਾਂਜੀ ਤਿੰਨ ਜਣੇ ਉਸ ਤੋਂ ਬਾਅਦ ਆਣੀ ਹੁਣ ਆਪਾ ਹਸਤਾ ਲੈ ਗਏ ਆਏ ਤਾਂ ਹੁਣ ਇਹਨਾਂ ਨੇ ਇੱਥੋਂ ਦਾ ਖੜਿਆ ਵਾ ਅਮਰਸਰ ਰਫਲ ਕੀਤਾ ਵਾ ਅਮਰਸਰ ਕਿੱਥੇ ਕਿੱਥੇ ਲੱਗੀਆਂ ਗੋਲੀਆਂ ਉਹਨਾਂ ਦੇ ਤਨਾਂ ਦੇ ਪੱਟੇ ਲੱਗੀਆਂ ਗੋਲੀਆਂ ਇਹਨਾਂ ਦੇ ਪੱਟੇ ਹਾਂਜੀ ਤਨਾਂ ਦੇ ਪੱਟੇ ਹਾਂ ਸਿੱਧੀਆਂ ਚਲਾਤੀਆਂ ਨਾ ਕੋਈ ਸੁਣਿਆ ਨਾ ਵੇਖਿਆ ਨਾ ਕਿਨਿਆ ਉਹਨਾਂ ਕੋਲ ਚਾਰ ਪੰਜ ਹਥਿਆਰ ਹੀ ਇੱਕ ਜਿਹੜਾ ਮੰਨੇ ਦਾ ਮੁੰਡਾ ਰਵੀ ਆ ਉਹਦੇ ਕੋਲ ਵੀ ਇੱਕ ਪਿਸਤਲ ਹੀ ਤੇ ਮੰਨੇ ਕੋਲ ਰਫਲ ਹੀ ਤੇ ਕੇਵਲ ਕੋਲ ਇੱਕ ਪਿਸਤਲ ਹਾਂਜੀ ਮੰਨਾ ਸਰਪੰਚ ਪੰਜ ਪਿੰਡ ਦਾ ਮਜੂਦਾ ਸਰਪੰਚ ਉਹਦੇ ਕੋਲ ਰਫਲ ਹੀ ਉਹਨੇ ਵੀ ਰਫਲ ਦੀ ਗੋਲੀ ਚਲਾਈ ਆ ਉਹ ਪਰਵਜੀ ਨਹੀਂ ਕੇਦੇ ਨੰਗੀ ਆ ਉਹਦਾ ਭਰਾ ਜ ਉਹਨੇ ਮਾਰੀਆਂ ਹਾਂਜੀ ਕਾਹਦੀਆਂ ਜਿਹੜੇ ਹਥਿਆਰ ਸੀ ਉਹ ਇੰਨਾ ਨਹੀਂ ਮੈਂ ਕਹਿ ਸਕਦਾ ਇੱਕ ਰਫਲ ਦੀ ਤੇ ਦੋ ਪਿਸਤੌਲ ਫੜੇ ਨੰਨ ਮੈਨੂੰ ਜਾਣਕਾਰੀ ਨਹੀਂ ਆ ਵੀ ਕਿਹੜੇ ਸੀ ਤੇ ਕਿਹੜੇ ਨਹੀਂ ਹਾਂਜੀ ਪੁਲਿਸ ਨੂੰ ਦੱਸ ਹਾਂਜੀ ਪੁਲਿਸ ਨੂੰ ਫੋਨ ਕਰਤਾ ਜੀ ਚਲੋ ਠੀਕ ਜਿਹੜਾ ਗੋਲੀ ਨਾਲ ਸਟੇਸ਼ਨ ਆਈ ਸੀ ਕਿ ਤੁਹਾਡੇ ਕੋਲ ਦਵਾਈ ਦੀ ਸੀ ਸੋ ਤੁਹਾਡੇ ਕੋਲ ਤਿੰਨ ਪੇਸ਼ੈਂਟ ਆਏ ਨੇ ਇੱਕ ਲਬਜੋਤ ਇੱਕ ਗੁਰਕੀਰਤ ਤੇ ਕੁਲਦੀਪ ਸਿੰਘ ਇਹਨਾਂ ਦੇ ਅਲੀਜੀਸਟ ਆਫ ਸాల్ਟ ਨਾਲ ਆਏ ਨੇ ਵੀ ਉਹਨਾਂ ਦੇ ਕਾਫੀ ਪੱਟ 'ਚ ਆਪਾਂ ਦੇਖਿਆ ਵੀ 60 ਵਗੈਰਾ ਲੱਗੀ ਸੀ ਤੇ ਬਲੀਡਿੰਗ ਵਗੈਰਾ ਕਾਫੀ ਹੋਉਂਦੀ ਸੀ ਜਿਹਦੇ ਕਰਕੇ ਅਸੀਂ ਉਹਨਾਂ ਨੂੰ ਫਰਸਟ ایڈ ਕਰਕੇ ਪ੍ਰੋਪਰ ਆਈਵੀ ਲਾਈਨ ਮੇਨਟੇਨ ਕਰਕੇ ਉਹਨਾਂ ਨੂੰ ਆਪਾਂ ਗੁਰਨਾਨਕ ਦੇਵ ਹਸਪੀਟਲ ਰੈਫਰ ਕੀਤਾ ਤਾਂ ਕਿ ਉਹਨਾਂ ਦਾ ਫਰਦਰ ਇਲਾਜ ਹੋ ਸਕੇ ਕਿੰਨੇ ਜਾਣੇ ਸੋ ਤਿੰਨ ਜਾਣੇ ਹੀ ਇੱਕ ਹੀ ਗੱਲ ਲੱਭ ਜੋ ਇੱਕ ਗੁਰਕੀਰਤ ਤੇ ਇੱਕ ਕੁਲਦੀਪ ਸਿੰਘ ਕਰਕੇ ਤਿੰਨ ਜਾਣੇ ਹਾਂਜੀ ਅਵਾਨ ਪਿੰਡ ਦੇ ਨੇ ਹਾਂਜੀ ਦੇਖੋ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਆਪਣਾ ਉੱਥੇ ਗੋਲੀ ਚੱਲੀ ਆ ਤੇ ਬੰਦੇ ਸਿਵਲ ਹਸਪੀਟਲ ਫਤਿਹਗੜ ਚੂੜੀਆਂ ਐਡਮਿਟ ਤੇ ਤੇ ਸਬੰਧੀ ਇੱਥੇ ਮੌਕੇ ਤੇ ਹੋਣ ਆਏ ਆ ਜੀ ਹਸਪੀਟਲ ਜਿੱਥੇ ਪਤਾ ਲੱਗਾ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਰੈਫਰ ਕੀਤਾ ਗਿਆ ਤੇ ਬਾਕੀ ਜਿਹੜੇ ਆ ਜ਼ਖਮੀ ਹੋਏ ਨੇ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਜਿਹੜੇ ਆ ਬਿਆਨ ਅਸਲ ਕਰਕੇ ਤੇ ਜਿਹੜੀ ਕਾਨੂੰਨੀ ਕਾਰਵਾਈ ਮਚਲਿਆ ਦੀ ਜਾਵੇਗੀ ਬੰਦਿਆਂ ਦੀ ਹੋਈ ਇਡੈਂਟੀਫਿਕੇਸ਼ਨ ਬਿਲਕੁਲ ਜੀ ਜੇ ਤੇ ਸਾਰਾ ਜੇ ਆਪਾਂ ਹਾਲਾਤ ਪਤਾ ਕਰਨੇ ਨੇ ਜੀ ਸਾਡਾ ਮਿਲਦੇ ਹੋਇਆ ਜੀ ਕਿਸੇ ਕਿਸੇ ਨਾਲ ਵੀ ਤੇ ਜੋ ਵੀ ਫੈਕਟ ਕਲੀਅਰ ਹੋਣਗੇ ਤੇ ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ